ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਸਵੇਰ ਦੇ ਸਮੇਂ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਹੋ ਤੇ ਜੇਕਰ ਤੁਸੀਂ 5 ਮਿੰਟ ਦੇ ਲਈ ਇਸ ਸ਼ਬਦ ਦਾ ਜਾਪ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਵਰਕਤਾਂ ਆ ਜਾਣਗੀਆਂ ਤੁਹਾਡੇ ਘਰ ਵਿੱਚੋਂ ਦੁੱਖ ਕਲੇਸ਼ ਦੂਰ ਭਜ ਜਾਣਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਅਤੇ ਤੁਸੀਂ ਆਪਣੀ ਜ਼ਿੰਦਗੀ ਖੁਸ਼ੀਆਂ ਭਰੀ ਬਤੀਤ ਕਰੋ ਸਾਥ ਸੰਗਤ ਜੀ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਘਰ ਦਾ ਮੁੱਖ ਦਾ ਰਿਵਾਜਾ ਬਹੁਤ ਹੀ ਸਾਡੀ ਜ਼ਿੰਦਗੀ ਦੇ ਵਿੱਚ ਮਹੱਤਤਾ ਰੱਖਦਾ ਹੈ ਤੇ ਉਸ ਦੇ ਨਾਲ ਬੜੀਆਂ ਹੀ ਗੱਲਾਂ ਜੁੜੀਆਂ ਹੁੰਦੀਆਂ ਹਨ ਇਹਨਾਂ ਗੱਲਾਂ ਨੂੰ ਕਈ ਲੋਕ ਵਹਿਮ ਭਰਮ ਦੱਸਦੇ ਹਨ ਪਰ ਕਈਆਂ ਲੋਕਾਂ ਦਾ ਇਹਨਾਂ ਗੱਲਾਂ ਤੇ ਪੂਰਨ ਵਿਸ਼ਵਾਸ ਹੁੰਦਾ ਹੈ ਕਿਉਂਕਿ ਸਾਤ ਸੰਗਤ ਜੀ ਸਾਡੇ ਘਰ ਦੇ ਬਜ਼ੁਰਗ ਅਕਸਰ ਹੀ ਸਾਨੂੰ ਇਹ ਗੱਲਾਂ ਸਮਝਾਉਂਦੇ ਹਨ ਕਿ ਆਪਣੇ ਘਰ ਦਾ ਮੁੱਖ ਦਰਵਾਜ਼ੇ ਦੀ ਸਾਫ ਸਫਾਈ ਜ਼ਰੂਰ ਰੱਖਣੀ ਚਾਹੀਦੀ ਹੈ ਕਿਉਂਕਿ ਮੁੱਖ ਦਰਵਾਜ਼ੇ ਦੀ ਸਾਫ ਸਫਾਈ ਰੱਖਣ ਦੇ ਨਾਲ ਘਰਾਂ ਦੇ ਵਿੱਚ ਬਰਕਤ ਆ ਜਾਂਦੀ ਹੈ ਅਤੇ ਦੂਸਰੀ ਗੱਲ ਇਹ ਕਿ ਜੋ ਘਰ ਦਾ ਮੁੱਖ ਦਰਵਾਜ਼ਾ ਹੈ ਸੂਰਜ ਚੜ੍ਹਨ ਤੋਂ ਹਮੇਸ਼ਾ ਹੀ ਪਹਿਲਾਂ ਖੁੱਲ ਜਾਣਾ ਚਾਹੀਦਾ ਹੈ ਉਹਨਾਂ ਘਰਾਂ ਦੇ ਵਿੱਚ ਫਿਰ ਆਪਣੇ ਰਿਜ਼ਕ ਆ ਜਾਂਦਾ ਹੈ ਅਤੇ ਕਦੇ ਵੀ ਪੈਸੇ ਦੀ ਉਹਨਾਂ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਤੀਸਰੀ ਗੱਲ ਇਹ ਹੈ ਜੀ ਕਿ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਸਮੇਂ ਜੇ ਅਸੀਂ ਇਹ ਸ਼ਬਦ ਬੋਲ ਲਈਏ ਤਾਂ ਫਿਰ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਪ੍ਰੇਮ ਪਿਆਰ ਸਦਾ ਲਈ ਬਣਿਆ ਰਹਿੰਦਾ ਹੈ ਅਤੇ ਸਾਡੇ ਪਰਿਵਾਰ ਦੇ ਉੱਪਰ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਬਣ ਜਾਂਦੀ ਹੈ ਸਾਧ ਸੰਗਤ ਜੀ ਉਹ ਕਿਹੜਾ ਸ਼ਬਦ ਹੈ ਜਿਸ ਨੂੰ ਅਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਸਮੇਂ ਬੋਲਣਾ ਹੈ ਜਿਸ ਸ਼ਬਦ ਨੂੰ ਬੋਲਣ ਨਾਲ ਸਾਡੇ ਘਰ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇਗਾ ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ ਇਸ ਲਈ ਇਸ ਵੀਡੀਓ ਨੂੰ ਪੋਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਅਤੇ ਸਮਝ ਲੈਣਾ ਜੀ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਸਾਥ ਸੰਗਤ ਜੀ ਜਦੋਂ ਵੀ ਸਾਡੇ ਘਰ ਦੇ ਬਜ਼ੁਰਗ ਸਾਨੂੰ ਕੰਮ ਕਰਨ ਲਈ ਕਹਿੰਦੇ ਹਨ ਤਾਂ ਸਾਡੇ ਮਨ ਵਿੱਚ ਅਕਸਰ ਹੀ ਇਹ ਸਵਾਲ ਉੱਠਦਾ ਹੈ ਇਹ ਇਸ ਕੰਮ ਦਾ ਪੈਸੇ ਨਾਲ ਕੀ ਸੰਬੰਧ ਹੈ ਅਤੇ ਇਸ ਕੰਮ ਨੂੰ ਕਰਨ ਨਾਲ ਬਰਕਤ ਸਾਡੇ ਘਰ ਵਿੱਚ ਕਿਵੇਂ ਆ ਸਕਦੀ ਹੈ ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਗੱਲਾਂ ਨਹੀਂ ਪੁੱਛਦੇ ਬਸ ਚੁੱਪਚਾਪ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਪਰ ਕਈ ਲੋਕ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਮੰਨਦੇ ਨਹੀਂ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੱਲਾਂ ਸਭ ਵਹਿਮ ਭਰਮ ਹਨ ਅਸੀਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ ਪਰ ਜਿਹੜੀ ਗੱਲ ਸਾਡੇ ਬਜ਼ੁਰਗ ਸਾਨੂੰ ਆਖ ਦਿੰਦੇ ਹਨ ਉਸ ਪਿੱਛੇ ਕੋਈ ਨਾ ਕੋਈ ਤਰਕ ਤਾਂ ਜ਼ਰੂਰ ਹੁੰਦਾ ਹੈ ਉਸ ਵਿੱਚ ਸਾਡਾ ਫਾਇਦਾ ਹੁੰਦਾ ਹੈ ਕਿਉਂਕਿ ਬਜ਼ੁਰਗਾਂ ਨੂੰ ਤਜਰਬਾ ਹੁੰਦਾ ਹੈ ਇਸ ਲਈ ਉਹ ਇਹੋ ਜਿਹੇ ਕੰਮ ਕਰਨ ਲਈ ਆਖਦੇ ਹਨ ਇਸ ਕਰਕੇ ਬਜ਼ੁਰਗਾਂ ਦੀ ਦਿੱਤੀ ਹੋਈ ਮਤ ਨੂੰ ਅਸੀਂ ਜ਼ਰੂਰ ਅਪਣਾਉਣਾ ਹੈ ਜੇਕਰ ਸਾਡੇ ਮਨ ਵਿੱਚ ਕੋਈ ਸਵਾਲ ਜਾਂ ਕੋਈ ਸ਼ੰਕਾ ਹੈ ਤਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਆਪਣੇ ਵੱਡੇ ਵਡੇਰਿਆਂ ਨੂੰ ਜ਼ਰੂਰ ਪੁੱਛਣਾ ਹੈ ਸਤ ਸੰਗਤ ਜੀ ਹੁਣ ਗੱਲ ਕਰਦੇ ਹਾਂ ਉਹਨਾਂ ਤਿੰਨ ਸਵਾਲਾਂ ਦੇ ਬਾਰੇ ਜੋ ਅਕਸਰ ਹੀ ਸਾਡੇ ਸਾਰਿਆਂ ਦੇ ਮਨਾਂ ਵਿੱਚ ਉੱਠਦੇ ਰਹਿੰਦੇ ਹਨ ਕਿ ਘਰ ਵਿੱਚ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਿਉਂ ਕਰਨੀ ਚਾਹੀਦੀ ਹੈ ਕਰਦਾ ਮੁੱਖ ਦਰਵਾਜ਼ਾ ਖੋਲਦੇ ਸਮੇਂ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ ਅਤੇ ਕਿਵੇਂ ਉਸ ਸ਼ਬਦ ਦੇ ਜਾਪ ਦੇ ਨਾਲ ਸਾਡੇ ਘਰ ਵਿੱਚ ਪੈਸਾ ਤੇ ਖੁਸ਼ੀਆਂ ਆ ਜਾਣਗੀਆਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਦੀ ਕਿਉਂਕਿ ਕਈ ਬੀਬੀਆਂ ਜਾਂ ਘਰਾਂ ਦਾ ਇਹ ਸੁਭਾਅ ਹੁੰਦਾ ਹੈ ਕਿ ਕੁਝ ਲੋਕ ਆਪਣੇ ਘਰ ਦੀ ਤਾਂ ਪੂਰੀ ਸਾਫ਼ ਸਫਾਈ ਕਰ ਲੈਂਦੇ ਹਨ ਪਰ ਜਦੋਂ ਘਰ ਦੇ ਮੁੱਖ ਦਰਵਾਜ਼ੇ ਦੀ ਗੱਲ ਆਉਂਦੀ ਹੈ ਤਾਂ ਉਸ ਦੀ ਸਾਫ਼ ਸਫਾਈ ਬਿਲਕੁਲ ਵੀ ਨਹੀਂ ਕਰਦੇ ਪਰ ਸਾਧ ਸੰਗਤ ਜੀ ਅਸੀਂ ਖੁਸ਼ ਤੇ ਤੰਦਰੁਸਤ ਤਾਂ ਹੀ ਰਹਿ ਸਕਦੇ ਹਾਂ ਜੇਕਰ ਅਸੀਂ ਆਪਣੇ ਘਰ ਦੇ ਨਾਲ ਨਾਲ ਆਪਣੇ ਘਰ ਦਾ ਆਲੇ-ਦੁਆਲੇ ਵੀ ਸਾਫ਼ ਕਰੀਏ। ਵਾਤਾਵਰਣ ਨੂੰ ਸਾਫ਼ ਤੇ ਸ਼ੁੱਧ ਰੱਖਾਂਗੇ। ਜੇਕਰ ਅਸੀਂ ਆਪਣੇ ਆਲੇ-ਦੁਆਲੇ ਨੂੰ ਵੀ ਆਪਣੇ ਘਰ ਦਾ ਹਿੱਸਾ ਮੰਨਾਂਗੇ ਕਿਉਂਕਿ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਵੀ ਆਪਾਂ ਘਰ ਹੀ ਸਮਝਾਂਗੇ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਕਿ ਤੁਸੀਂ ਸਿਰਫ ਆਪਣਾ ਘਰ ਸਾਫ਼ ਕਰ ਲਿਆ। ਜੋ ਵੀ ਰਸਤਾ ਹੈ ਤੁਹਾਡੇ ਘਰ ਵੱਲ ਨੂੰ ਆਉਂਦਾ ਹੈ। ਤੁਸੀਂ ਉਸ ਦੀ ਸਾਫ਼-ਸਫਾਈ ਜ਼ਰੂਰ ਕਰਨੀ ਹੈ। ਕਿਉਂਕਿ ਉਹ ਵੀ ਸਾਰੀ ਜਗ੍ਹਾ ਆਪਣੇ ਘਰ ਵਾਂਗ ਹੀ ਹੁੰਦੀ ਹੈ ਕਿਉਂਕਿ ਕਈ ਵਾਰ ਸਾਧੂ ਫਕੀਰ ਜਾਂ ਕੋਈ ਰੱਬ ਦਾ ਬੰਦਾ ਜਦੋਂ ਵੀ ਸਾਡੇ ਘਰ ਆਉਂਦਾ ਹੈ ਸਾਡੇ ਘਰ ਦੇ ਮੁੱਖ ਦਰਵਾਜ਼ੇ ਤੇ ਆਉਂਦਾ ਹੈ ਉਹ ਸਾਡੇ ਘਰ ਦੇ ਰਹਾ ਅਤੇ ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਗੰਦਗੀ ਵੇਖ ਕੇ ਵਾਪਸ ਮੁੜ ਜਾਂਦਾ ਹੈ ਜਾਂ ਫਿਰ ਉਹ ਸਾਡੇ ਘਰ ਵੱਲ ਨੂੰ ਆ ਵੀ ਜਾਂਦਾ ਹੈ ਉਸ ਦਾ ਮਨ ਨਹੀਂ ਕਰਦਾ ਉਸ ਦਾ ਮਨ ਉਸ ਨੂੰ ਕੋਸਦਾ ਰਹਿੰਦਾ ਹੈ ਕਿ ਕਿਵੇਂ ਘਰ ਦੇ ਚਾਰ ਚੁਫੇਰੇ ਗੰਦਗੀ ਫੈਲਾ ਰੱਖੀ ਹੈ ਇਸ ਨਾਲ ਸਾਡੇ ਘਰ ਵਿੱਚੋਂ ਬਰਕਤ ਫਿਰ ਬਾਹਰ ਚਲੀ ਜਾਂਦੀ ਹੈ ਇਸ ਲਈ ਸਾਡਾ ਇਹ ਫਰਜ਼ ਬਣ ਜਾਂਦਾ ਹੈ ਕਿ ਆਪਣੇ ਘਰ ਦੇ ਨਾਲ-ਨਾਲ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਆਪਣੇ ਘਰ ਵੱਲ ਨੂੰ ਆਉਂਦੇ ਰਸਤੇ ਨੂੰ ਵੀ ਪੂਰੀ ਤਰ੍ਹਾਂ ਹੀ ਸਾਫ਼ ਰੱਖੀਏ ਤਾਂ ਜੋ راہ ਵਿੱਚ ਆਉਂਦਾ ਜਾਂਦਾ ਸਾਡੇ ਘਰ ਦਾ ਰਾਹ ਜਿਹੜਾ ਹੈ ਮੁੱਖ ਦਰਵਾਜ਼ਾ ਹੈ ਸਾਫ਼ ਵੇਖ ਕੇ ਖੁਸ਼ ਹੋ ਜਾਵੇ ਬਾਕੀ ਇਹ ਗੱਲ ਹੈ ਕਿ ਜੇਕਰ ਸਾਡੇ ਘਰ ਦੀਆਂ ਔਰਤਾਂ ਹਰੇਕ ਕੰਮ ਨੂੰ ਸਹੀ ਤਰੀਕੇ ਨਾਲ ਸਹੀ ਵਿਧੀ ਨਾਲ ਕਰਨਗੀਆਂ ਤਾਂ ਸਾਡੇ ਕਮਾਂਕਾਰਾਂ ਵਿੱਚ ਬੜੀ ਬਰਕਤ ਆ ਜਾਵੇਗੀ ਅਤੇ ਸਾਰੇ ਹੀ ਕੰਮਾਂ ਵਿੱਚ ਸਾਨੂੰ ਸਫਲਤਾ ਮਿਲ ਜਾਵੇਗੀ ਇਸ ਲਈ ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਅਤੇ ਸਾਡੇ ਘਰ ਦੇ ਆਸ-ਪਾਸ ਦੀ ਓਨੀ ਹੀ ਸਾਡੀ ਜ਼ਿੰਦਗੀ ਵਿੱਚ ਮਹੱਤਤਾ ਹੈ ਜਿੰਨੀ ਸਾਡੇ ਘਰ ਦੀ ਮਹੱਤਤਾ ਹੈ ਇਸ ਲਈ ਤੁਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਵੀ ਆਪਣੇ ਘਰ ਦਾ ਆਲਾ-ਦਵਾਲਾ ਵੀ ਸਾਫ਼ ਸੁਥਰਾ ਹੀ ਰੱਖਣਾ ਹੈ ਕਿਉਂਕਿ ਸਾਡੀ ਤੰਦਰੁਸਤੀ ਦਾ ਸੰਬੰਧ ਸਾਡੇ ਕਮਾਕਾਰਾਂ ਸਫਲਤਾ ਅਤੇ ਸਾਡੇ ਕੰਮ ਕਰਨ ਦੇ ਤਰੀਕੇ ਦੇ ਨਾਲ ਦਰਸਾਉਂਦਾ ਹੈ ਇਸ ਕਰਕੇ ਸਾਥ ਸੰਗਤ ਜੀ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਰ ਲਓ ਇਹ ਸਭ ਤੋਂ ਵਧੀਆ ਗੱਲ ਹੈ ਹੁਣ ਗੱਲ ਕਰਦੇ ਹਾਂ ਜੀ ਦੂਸਰੇ ਸਵਾਲ ਦੀ ਕਿ ਜਿੰਨਾ ਘਰਾਂ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੁੱਲ ਜਾਂਦਾ ਹੈ ਉਹਨਾ ਘਰਾਂ ਵਿੱਚ ਰਿਜ਼ਕ ਕਿਵੇਂ ਆਪਣੇ ਆਪ ਹੀ ਚੱਲ ਕੇ ਆ ਜਾਂਦਾ ਹੈ ਅਤੇ ਉਹਨਾ ਘਰ ਵਿੱਚ ਖੁੱਲਾ ਪੈਸਾ ਤੇ ਬਰਕਤਾਂ ਕਿਵੇਂ ਆ ਜਾਂਦੀਆਂ ਹਨ ਇਹ ਗੱਲ ਸਾਡੇ ਘਰ ਦੇ ਬਜ਼ੁਰਗ ਇਸ ਤਰਕ ਦੇ ਆਧਾਰ ਤੇ ਸਮਝਾਉਂਦੇ ਹਨ ਕਿ ਮਿਹਨਤੀ ਤੇ ਉਦਮੀ ਬੰਦਾ ਹੀ ਘਰ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੋਲਦਾ ਹੈ ਜਿਸ ਵਿਅਕਤੀ ਦੇ ਅੰਦਰ ਆਲਸ ਤੇ ਦਲੇਦਰਤਾ ਹੁੰਦੀ ਹੈ ਉਹ ਵਿਅਕਤੀ ਹਮੇਸ਼ਾ ਲੇਟ ਉੱਠਦਾ ਹੈ ਜੋ ਆਪ ਹੀ ਲੇਟ ਉੱਠਦਾ ਹੋਵੇ ਉਸਨੇ ਘਰ ਦਾ ਮੁੱਖ ਦਰਵਾਜ਼ਾ ਸੂਰਜ ਚੜਨ ਤੋਂ ਪਹਿਲਾਂ ਕਿਵੇਂ ਖੋਲਣਾ ਹੈ ਕਿਉਂਕਿ ਸਾਥ ਸੰਗਤ ਜੀ ਅਸੀਂ ਜਿੰਨਾ ਜ਼ਿਆਦਾ ਲੇਟ ਉਠਾਂਗੇ ਓਨਾ ਹੀ ਸਾਡੇ ਸਰੀਰ ਨੂੰ ਆਲਸ ਜ਼ਿਆਦਾ ਪੈਦਾ ਹੋ ਜਾਵੇਗਾ ਓਨਾ ਹੀ ਜ਼ਿਆਦਾ ਸਾਡੇ ਸਰੀਰ ਨੂੰ ਬਿਮਾਰੀਆਂ ਘੇਰ ਲੈਣਗੀਆਂ ਜਿਹੜੇ ਮਨੁੱਖ ਉਸ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਦਮੀ ਹੁੰਦੇ ਹਨ ਮਿਹਨਤੀ ਹੁੰਦੇ ਹਨ ਅਤੇ ਉਹ ਸੂਰਜ ਚੜਨ ਤੋਂ ਪਹਿਲਾਂ ਉੱਠਦੇ ਹਨ ਅੰਮ੍ਰਿਤ ਵੇਲੇ ਉੱਠਦੇ ਹਨ ਉਹਨਾਂ ਲੋਕਾਂ ਦਾ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਰਹਿੰਦੇ ਹਨ ਅਤੇ ਉਹ ਲੋਕ ਆਪਣੇ ਕੰਮਾਂ ਕਾਰਨ ਨੂੰ ਸਹੀ ਸਮੇਂ ਤੇ ਕਰ ਲੈਂਦੇ ਹਨ। ਅੰਮ੍ਰਿਤ ਵੇਲੇ ਉੱਠ ਕੇ ਉਦਮੀ ਤੇ ਮਿਹਨਤੀ ਹੀ ਦਰਵਾਜ਼ਾ ਖੋਲ੍ਹਦੇ ਹਨ। ਕਈ ਲੋਕ ਸਵੇਰੇ ਉੱਠ ਕੇ ਸੈਰ ਕਰਨ ਦੇ ਲਈ ਜਾਂਦੇ ਹਨ। ਕਈ ਲੋਕ ਸਵੇਰੇ ਉੱਠ ਕੇ ਘਰ ਵਿੱਚ ਨਿਤਨੇਮ ਕਰਦੇ ਹਨ ਜਾਂ ਫਿਰ ਗੁਰਦੁਆਰਾ ਸਾਹਿਬ ਜਾਂਦੇ ਹਨ। ਤੇ ਬਾਕੀ ਲੋਕ ਸਵੇਰੇ ਜਲਦੀ ਉੱਠ ਕੇ ਕੰਮਕਾਰਾਂ ਨੂੰ ਸਮੇਂ ਸਿਰ ਨਿਬੜ ਲੈਂਦੇ ਹਨ ਬਹੁਤੇ ਲੋਕ ਜੋ ਨੌਕਰੀ ਪੇਸ਼ੇ ਵਾਲੇ ਹੁੰਦੇ ਹਨ ਉਹ ਵੀ ਜਲਦੀ ਉੱਠ ਕੇ ਘਰ ਦੇ ਕੰਮਕਾਰ ਸਮੇਟ ਲੈਂਦੇ ਹਨ ਕੁੱਲ ਮਿਲਾ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਉਹਨਾਂ ਦਾ ਹੀ ਦਰਵਾਜ਼ਾ ਖੁੱਲਦਾ ਹੈ ਜਿਨ੍ਹਾਂ ਘਰਾਂ ਦੇ ਵਿੱਚ ਉਦਮੀ ਤੇ ਮਿਹਨਤੀ ਲੋਕ ਰਹਿੰਦੇ ਹਨ ਅਤੇ ਜੋ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਹਨ ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠੋ ਉੱਠ ਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲਓ। ਉਹਨਾਂ ਦਾ ਸ਼ੁਕਰਾਨਾ ਕਰੋ। ਫਿਰ ਆਪਣੇ ਕੰਮਕਾਰਾਂ ਦੀ ਸ਼ੁਰੂਆਤ ਕਰੋ। ਤੇ ਕੁਝ ਸਮਾਂ ਤੁਸੀਂ ਆਪਣੀ ਸਿਹਤ ਨੂੰ ਵੀ ਦੇਣਾ ਹੈ। ਇਥੇ ਕੁਝ ਲੋਕ ਇਸ ਨੂੰ ਵਹਿਮ-ਭਰਮ ਸਮਝਦੇ ਹਨ। ਪਰ ਸਾਧ ਸੰਗਤ ਜੀ ਇਹ ਕੋਈ ਵਹਿਮ-ਭਰਮ ਨਹੀਂ। ਇਹ ਸਾਡੇ ਬਜ਼ੁਰਗਾਂ ਦਾ ਇੱਕ ਤਜਰਬਾ ਹੈ। ਜੋ ਸਾਡੇ ਘਰ ਦਾ ਮੁੱਖ ਦਰਵਾਜ਼ਾ ਵੇਖ ਕੇ ਹੀ ਸਾਡੇ ਘਰ ਦਾ ਪੂਰਾ ਹਾਲ ਦੱਸ ਦਿੰਦਾ ਹੈ। ਘਰ ਦੇ ਅੰਦਰ ਉਹ ਜੋ ਜੀ ਰਹਿੰਦੇ ਹਨ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ ਅਤੇ ਸਾਡੇ ਘਰ ਦੇ ਅੰਦਰ ਦਾ ਹਾਲ ਕੀ ਹੈ ਘਰ ਦੇ ਅੰਦਰ ਦੇ ਲੋਕ ਆਲਸੀ ਹਨ ਜਾਂ ਫਿਰ ਉਦਮੀ ਹਨ ਇਸ ਲਈ ਸਾਥ ਸੰਗਤ ਜੀ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਕਿ ਸਵੇਰੇ ਉੱਠ ਕੇ ਘਰ ਦਾ ਦਰਵਾਜ਼ਾ ਖੋਲ ਦਿੱਤਾ ਫਿਰ ਆਣ ਕੇ ਬਿਸਤਰੇ ਤੇ ਲੇਟ ਕੇ ਸੌਂ ਗਏ ਉੱਠਣ ਦਾ ਮਤਲਬ ਜਾਗਣਾ ਮਿਹਨਤੀ ਅਤੇ ਉਦਮੀ ਬਣਨਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈ ਲੈਣਾ ਅਤੇ ਉਸ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰ ਲੈਣੀ। ਅਸੀਂ ਆਪਣੀ ਸਿਹਤ ਦਾ ਵੀ ਪੂਰਾ ਧਿਆਨ ਰੱਖਣਾ ਹੈ। ਸਾਥ ਸੰਗਤ ਜੀ ਅਸੀਂ ਸਵੇਰੇ ਉੱਠ ਕੇ ਕੁਦਰਤ ਦਾ ਨਜ਼ਾਰਾ ਵੇਖਣਾ ਹੈ। ਸਾਫ਼ ਹਵਾ ਦੇ ਵਿੱਚ ਸਾਹ ਲੈਣਾ ਹੈ। ਸਾਡਾ ਸਰੀਰ ਵੀ ਤੰਦਰੁਸਤ ਰਹੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਉਸ ਸ਼ਬਦ ਦੇ ਜਾਪ ਦੇ ਬਾਰੇ। ਜਿਸ ਦਾ ਜਾਪ ਤੁਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਸਮੇਂ ਕਰਨਾ ਹੈ ਸਾਡੇ ਬਜ਼ੁਰਗ ਹਮੇਸ਼ਾ ਹੀ ਸਾਨੂੰ ਇਹ ਗੱਲ ਸਮਝਾਉਂਦੇ ਹਨ ਜਦੋਂ ਵੀ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜ਼ਰੂਰ ਲੈਣਾ ਹੈ ਇਸ ਲਈ ਸਾਥ ਸੰਗਤ ਜੀ ਜਦੋਂ ਵੀ ਸਵੇਰੇ ਉੱਠੋ ਤਾਂ ਸਭ ਤੋਂ ਪਹਿਲਾਂ ਬੈਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰੋ ਫਿਰ ਭੈਣਾ ਰਸੋਈ ਵਿੱਚ ਚਾਹ ਬਣਾਉਣਾ ਉਥੇ ਹੱਥ ਜੋੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ ਵਾਹਿਗੁਰੂ ਜੀ ਦਾ ਨਾਮ ਲੈ ਕੇ ਹੀ ਆਪਣੀ ਰਸੋਈ ਦਾ ਚੁੱਲ੍ਹਾ ਬਾਲਣਾ ਹੈ ਸਾਧ ਸੰਗਤ ਜੀ ਜਦੋਂ ਅਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਹਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਘਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਘਰ ਦੇ ਜੀਵਾਂ ਵਿੱਚ ਪ੍ਰੇਮ ਪਿਆਰ ਸੁਖ ਸ਼ਾਂਤੀ ਸਦਾ ਲਈ ਬਣਾਈ ਰੱਖਣਾ ਘਰ ਦਾ ਮੁੱਖ ਦਰਵਾਜ਼ਾ ਖੋਲਦੇ ਸਮੇਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਤਾਂ ਕਿ ਕੋਈ ਵੀ ਨੈਗੇਟਿਵ એનર્ਜੀ ਕੋਈ ਵੀ ਮਾੜੀ ਸ਼ਕਤੀ ਸਾਡੇ ਘਰ ਦੀ ਦਹਲੀਜ਼ ਤੋਂ ਅੱਗੇ ਨਾ ਆ ਜਾਵੇ ਕੋਈ ਵੀ ਇਸ ਮੁੱਖ ਦਰਵਾਜ਼ੇ ਤੋਂ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਵਾਸਾ ਨਾ ਹੋ ਜਾਵੇ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਹੀ ਆਉਣ ਸਾਡੇ ਘਰ ਦੀ ਦਹਲੀਜ਼ ਤੋਂ ਨਾਰਾਜ਼ ਹੋ ਕੇ ਕੋਈ ਵੀ ਬਰਕਤ ਵਾਪਸ ਨਾ ਚਲੀ ਜਾਵੇ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਨਾ ਹੈ ਸੋ ਸਾਥ ਸੰਗਤ ਜੀ ਇਦਾਂ ਹੀ ਕਰਦੇ ਹੋਏ ਤੁਸੀਂ ਘਰ ਦਾ ਮੁਖ ਦਰਵਾਜ਼ਾ ਖੋਲਣਾ ਹੈ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ